ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। HINDUSTAN PUNJABI ANKHI channel ਅਤੇ ਕੁਲਦੀਪ ਸਿੰਘ ਅਣਖੀ ਪੁਤਲੀ ਪਲਾਟ ਵਾਲੇ ਪੇਸ਼ ਕਰਦੇ ਹਨ ਅੱਜ ਇੱਕ ਨਿਵੇਕਲੀ ਵੀਡੀਓ, ਜਿਸ ਬਾਰੇ ਵਿਚਾਰ ਕਰਨੀ ਹੈ ਕਿ ਹਰ ਇੱਕ ਹੀ ਪ੍ਰਚਾਰਕ, ਹਰ ਇੱਕ ਬੰਦਾ ਗ੍ਰੰਥੀਆਂ ਦਾ ਮਸਲਾ ਲੈ ਕੇ ਗੱਲ ਸ਼ੁਰੂ ਕਰ ਲੈਂਦਾ ਹੈ। ਅੱਜ ਮੇਰਾ ਵੀ ਇੱਕ ਵਿਚਾਰ ਬਣਿਆ ਕਿ ਮੈਂ ਵੀ ਇਸ ਵਿਸ਼ੇ ਤੇ ਗੱਲ ਕਰਾਂ, ਕਿਉਂਕਿ ਇੱਕ ਜਸਵੀਰ ਸਿੰਘ ਬਾਵਾ ਛੱਜੂਪੁਰੀਆ, ਉਹ ਰੋਜ਼ ਹੀ ਕੋਈ ਨਾ ਕੋਈ ਨਵੀਂ ਗੱਲ ਕੱਢ ਮਾਰਦਾ ਹੈ। ਗ੍ਰੰਥੀਆਂ ਦੀ 50,000 ਤਨਖਾਹ ਹੋਣੀ ਚਾਹੀਦੀ ਹੈ, ਸੁਖਮਨੀ ਸਾਹਿਬ ਦੀ 2100 ਭੇਟਾ ਹੋਣੀ ਚਾਹੀਦੀ ਹੈ, 500 ਅਰਦਾਸ ਹੋਣੀ ਚਾਹੀਦੀ ਹੈ ਅਤੇ 11,000 ਅਖੰਡ ਪਾਠ ਸਾਹਿਬ ਦਾ ਹੋਣਾ ਚਾਹੀਦਾ। ਇਹ ਗੱਲਾਂ ਉਹ ਰੋਜ਼ ਕਰਦਾ ਕਿ ਗ੍ਰੰਥੀਆਂ ਦੇ ਬੱਚਿਆਂ ਦਾ ਖਰਚਾ, ਉਹਨਾਂ ਦੇ ਰਿਸ਼ਤੇਦਾਰੀ ਦਾ ਖਰਚਾ, ਉਹਨਾਂ ਦੇ ਰਹਿਣ ਸਹਿਣ ਦਾ ਖਰਚਾ ਸਾਰਾ ਕਮੇਟੀਆਂ ਨੂੰ ਚੁੱਕਣਾ ਚਾਹੀਦਾ। ਇਸ ਗੱਲ ਨਾਲ ਤੇ ਮੈਂ ਉਹਦੀ ਨਾਲ ਸਹਿਮਤ ਹਾਂ ਕਿ ਠੀਕ ਹੈ, ਗ੍ਰੰਥੀਆਂ ਦੀ ਮਦਦ ਕਰਨੀ ਚਾਹੀਦੀ ਹੈ, ਗ੍ਰੰਥੀਆਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਗ੍ਰੰਥੀਆਂ ਦਾ ਸਨਮਾਨ ਕਰਨਾ ਚਾਹੀਦਾ। ਪਰ ਸਟਾਪ ਇੱਥੇ ਆ ਕੇ ਲੱਗ ਜਾਂਦਾ ਹੈ ਕਿ ਗ੍ਰੰਥੀ ਜਿਹੜੇ ਨੇ ਉਹ ਗ੍ਰੰਥੀ ਹੋਣ, ਉਹ ਕਿਸੇ ਟਕਸਾਲ ਵਿੱਚੋਂ ਪੜ੍ਹੇ ਹੋਣ, ਉਹਨਾਂ ਨੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸੰਥਿਆ ਕੀਤੀ ਹੋਵੇ, ਉਹਨਾਂ ਨੇ ਗੁਰਬਾਣੀ ਅਰਥ ਬੋਧ ਅਨੁਸਾਰ ਪੜ੍ਹੀ ਹੋਵੇ, ਉਹਨਾਂ ਨੇ ਗੁਰਬਾਣੀ ਦੇ ਵਿਚਾਰ ਆਪਣੇ ਉਸਤਾਦਾਂ ਕੋਲੋਂ ਚੰਗੀ ਤਰ੍ਹਾਂ ਸਿੱਖੀ ਹੋਵੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਅਤੇ ਹੋਰ ਗ੍ਰੰਥਾਂ ਦਾ ਅਧਿਐਨ ਕੀਤਾ ਹੋਵੇ, ਉਹਨਾਂ ਨੂੰ ਕਥਾ, ਵਿਆਖਿਆ, ਵਿਖਿਆਨ ਤੇ ਕਿਸ ਜਗ੍ਹਾ ਤੇ ਆਪਾਂ ਬੈਠੇ ਹਾਂ ਉਸੇ ਹਿਸਾਬ ਨਾਲ ਗੱਲ ਕਰਨੀ ਆਉਂਦੀ ਹੋਵੇ। ਤੇ ਇੱਕ ਉਹ ਹੋਰ ਫੜ ਮਾਰ ਦਿੰਦਾ ਕਿ ਇਹ ਬਾਬੇ ਬੁੱਢੇ ਵਾਲੇ ਸਥਾਨ ਤੇ ਨੇ। ਮੈਂ ਉਹਨੂੰ ਇਹ ਪੁੱਛਣਾ ਚਾਹੁੰਦਾ ਕਿ ਇਸ ਗੱਲ ਦਾ ਉਹ ਜਵਾਬ ਦੇਵੇਗਾ ਕਿ ਜਿਹੜੇ ਗ੍ਰੰਥੀ ਜਨਾਨੀਆਂ ਕੱਢ ਕੇ ਲੈ ਜਾਂਦੇ ਨੇ, ਆਪ ਵਿਆਹੇ ਵਰੇ ਹੁੰਦੇ ਨੇ, ਬੱਚਿਆਂ ਵਾਲੇ ਹੁੰਦੇ ਨੇ, ਤਾਂ ਵੀ ਇਹੋ ਜਿਹੀਆਂ ਕਰਤੂਤਾਂ ਕਰਨੀਆਂ, ਉਹਨੂੰ ਕਿਹੜਾ ਬਾਬਾ ਬੁੱਢਾ ਬਣਾਓਗੇ ਬਈ ਤੁਸੀਂ ਉਹਨੂੰ? ਜਿਹੜੇ ਲੋਕਾਂ ਕੋਲੋਂ ਪੈਸੇ ਠੱਗ ਕੇ ਜਦੋਂ 10-20 ਲੱਖ ਉਹਨਾਂ ਦੇ ਹੱਥ ਆ ਜਾਂਦਾ, ਕਿਸੇ ਕੋਲੋਂ 2 ਲੱਖ, ਕਿਸੇ ਕੋਲੋਂ 4 ਲੱਖ, 5-4 ਸਾਲ ਰਹਿੰਦੇ ਨੇ ਤੇ 10-20 ਲੱਖ ਰੁਪਈਆ ਲੋਕਾਂ ਕੋਲੋਂ ਲੈ ਕੇ ਤੇ ਉਹ ਤਿੱਤਰ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਕਿਹੜੇ ਬਾਬੇ ਬੁੱਢੇ ਵਾਲੀ ਲਾਈਨ 'ਚ ਪਾਓਗੇ ਤੁਸੀਂ? ਉਸ ਤੋਂ ਬਾਅਦ ਜਿਹੜੇ ਅਨਪੜ੍ਹ ਗ੍ਰੰਥੀ ਨੇ, ਜਿਨ੍ਹਾਂ ਨੂੰ ਕੋਈ ਇਤਿਹਾਸ ਦਾ ਪਤਾ ਨਹੀਂ, ਜਿਨ੍ਹਾਂ ਨੂੰ ਕੋਈ ਵਿਆਖਿਆ ਦਾ ਪਤਾ ਨਹੀਂ, ਜਿਨ੍ਹਾਂ ਨੂੰ ਜਪਜੀ ਸਾਹਿਬ ਦੀ ਵੀ ਸ਼ੁੱਧਤਾਈ ਨਾਲ ਗੁਰਬਾਣੀ ਨਹੀਂ ਆਉਂਦੀ, ਜਿਨ੍ਹਾਂ ਨੂੰ ਕਿਸੇ ਤਰ੍ਹਾਂ ਦਾ ਜਿੱਥੇ ਮਰਜ਼ੀ ਜੇ ਉਹ ਮਰਗਤ ਤੇ ਬੈਠੇ ਹੋਣ ਤਾਂ ਵੀ ਉਹਨਾਂ ਉਹੀ ਸ਼ਬਦ ਤੇ ਉਹੀ ਵਖਿਆਨ, ਜੇ ਉਹ ਵਿਆਹ ਤੇ ਬੈਠੇ ਹੋਣ ਤਾਂ ਵੀ ਉਹਨਾਂ ਉਹੀ ਵਖਿਆਨ, ਤੇ ਜੇ ਕਿਸੇ ਜਨਮ ਤੇ ਬੈਠੇ ਹੋਣ ਤਾਂ ਵੀ ਉਹੀ ਵਖਿਆਨ, ਤੇ ਜੇ ਕਿਤਰੇ ਕੋਈ ਗੁਰਪੁਰਬ ਹੋਵੇ ਤੇ ਗੱਲਾਂ ਉਹੀ। ਉਹਨਾਂ ਗ੍ਰੰਥੀਆਂ ਦਾ ਦੱਸ ਵੀ ਕੀ ਕਰਨਾ ਹੈ? ਉਹਨਾਂ ਗ੍ਰੰਥੀਆਂ ਨੂੰ ਕਿਹੜੀ ਲਾਈਨ ਵਿੱਚ ਪਾਉਣਾ? ਜਿਹੜੇ ਗ੍ਰੰਥੀ ਟਕਸਾਲ ਵਿੱਚੋਂ ਸਿੱਖੇ ਹੋਏ ਨੇ, ਜਿਹੜੇ ਬੰਦਿਆਂ ਨੇ ਗੁਰਬਾਣੀ ਪੜ੍ਹੀ ਹੋਈ ਹੈ, ਜਿਹੜੇ ਗੁਰਬਾਣੀ ਅਧਿਐਨ ਕੀਤਾ ਹੋਇਆ ਹੈ, ਜਿਨ੍ਹਾਂ ਨੂੰ ਇਤਿਹਾਸ ਚੰਗੀ ਤਰ੍ਹਾਂ ਆਉਂਦਾ ਹੈ, ਜਿਨ੍ਹਾਂ ਨੇ ਸੰਥਿਆ ਅਨੁਸਾਰ ਪੜ੍ਹਿਆ ਹੋਇਆ ਅਤੇ ਜੇ ਮਰਗਤ ਵਾਲੀ ਥਾਂ ਤੇ ਬੈਠਦੇ ਨੇ ਤੇ ਉਹ ਉੱਥੇ ਦੀ ਗੱਲ ਕਰਦੇ ਨੇ, ਜੇ ਵਿਆਹ ਵਾਲੀ ਥਾਂ ਤੇ ਬੈਠਣ ਤੇ ਉਹ ਵਿਆਹ ਵਾਲੀ ਗੱਲ ਕਰਨ, ਤੇ ਜੇ ਉਹ ਜਨਮ ਵਾਲੀ ਥਾਂ ਤੇ ਬੈਠਣ ਤੇ ਤਾਂ ਉਹ ਗੱਲ ਕਰਨ ਉੱਥੇ ਵਾਲੀ ਗੁਰਮਤਿ ਅਨੁਸਾਰ। ਤੇ ਜੇ ਕੋਈ ਗੁਰਪੁਰਬ ਹੋਵੇ ਜਾਂ ਕੋਈ ਸ਼ਹੀਦੀ ਦਿਵਸ ਹੋਵੇ ਜਾਂ ਕੋਈ ਜੋਤੀ ਜੋਤ ਸਮਾਨ ਦਾ ਸਮਾਂ ਹੋਵੇ ਤੇ ਉਹ ਉਸੇ ਹਿਸਾਬ ਨਾਲ ਗੱਲ ਕਰਨ। ਉਹਨਾਂ ਗ੍ਰੰਥੀਆਂ ਦਾ ਮੈਂ ਸਤਿਕਾਰ ਕਰਦਾ, ਮੈਂ ਮਾਣ ਕਰਦਾ ਉਹਨਾਂ ਬੰਦਿਆਂ ਤੇ ਜਿਨ੍ਹਾਂ ਨੇ ਇਹ ਕੰਮ ਸਿੱਖਿਆ ਤੇ ਉਹਨਾਂ ਨੂੰ ਸਾਰਾ ਕੁਝ ਆਉਂਦਾ। ਉਹਨਾਂ ਪ੍ਰਤੀ ਤੇ ਮੇਰੀ ਕੋਈ ਵਿਰੋਧਤਾ ਨਹੀਂ, ਮੈਂ ਵਿਰੋਧਤਾ ਨਹੀਂ ਕਰਦਾ ਇਸ ਗੱਲ ਦੀ। ਉਹਨਾਂ ਦਾ ਸਨਮਾਨ ਵੀ ਹੋਣਾ ਚਾਹੀਦਾ, ਉਹਨਾਂ ਦੀ ਤਨਖਾਹ ਵੀ ਚੰਗੀ ਹੋਣੀ ਚਾਹੀਦੀ ਹੈ, ਉਹਨਾਂ ਦਾ ਪਹਿਰਾਵਾ ਵੀ ਚੰਗਾ ਹੋਣਾ ਚਾਹੀਦਾ, ਉਹਨਾਂ ਦੇ ਬੱਚੇ ਵੀ ਚੰਗੇ ਸਕੂਲਾਂ ਵਿੱਚ ਪੜ੍ਹਨੇ ਚਾਹੀਦੇ ਨੇ। ਪਰ ਜਿਹੜੇ ਅਨਪੜ੍ਹ ਗ੍ਰੰਥੀ ਨੇ ਉਹਨਾਂ ਦਾ ਕੀ ਕਰਨਾ ਬਾਈ? ਤੇ ਸਾਡੇ ਵਿੱਚੋਂ ਤਾਂ ਸਾਡੀ ਜਿੰਨੀ ਜਮਾਤ ਹੈ ਇਸ ਟਾਈਮ ਗੁਰੂ ਗ੍ਰੰਥ ਸਾਹਿਬ ਦੇ ਗ੍ਰੰਥੀ ਸਾਹਿਬਾਨ ਨੇ, ਉਹਨਾਂ ਵਿੱਚੋਂ 60% ਜਿਹੜੇ ਨੇ ਅਨਪੜ੍ਹ ਗ੍ਰੰਥੀ ਨੇ। ਜਿਹੜੇ ਮਰਗਤ ਤੇ ਬਹਿੰਦੇ ਨੇ ਤੇ ਤਾਂ ਵੀ ਉਹੀ ਸ਼ਬਦ, ਗੁਰਪੁਰਬ ਤੇ ਬਹਿੰਦੇ ਨੇ ਤੇ ਤਾਂ ਵੀ ਉਹੀ ਸ਼ਬਦ, ਜੇ ਉਹ ਵਿਆਹ ਤੇ ਬਹਿੰਦੇ ਨੇ ਤਾਂ ਵੀ ਉਹੀ ਸ਼ਬਦ, ਜੇ ਜਨਮ ਤੇ ਬਹਿੰਦੇ ਨੇ ਤਾਂ ਵੀ ਉਹੀ ਸ਼ਬਦ। ਜਿੱਥੇ ਬਹਿੰਦੇ ਨੇ ਕਥਾ ਬਸ ਉਹੀ ਰੱਟੇ ਉਹਨਾਂ ਦੇ ਲੱਗੇ ਹੋਏ ਨੇ, ਤੇ ਅੱਧੇ ਨਾਲੋਂ ਜ਼ਿਆਦਾ ਉਹਨਾਂ ਨੇ ਕਾਪੀਆਂ ਤੇ ਲੈਕਚਰ ਲਿਖਿਆ ਹੁੰਦਾ ਜਿਹੜਾ ਵੇਖ ਕੇ ਪੜ੍ਹਦੇ ਨੇ।
ਉਹਨਾਂ ਦਾ ਕੀ ਕਰਨਾ ਬਈ? ਉਹਨਾਂ ਦਾ ਵੀ ਕੋਈ ਇਲਾਜ ਦੱਸ ਨਾ। ਤੇ ਜਿਹੜੇ ਚੋਰੀਆਂ ਕਰਦੇ ਨੇ, ਠੱਗੀਆਂ ਮਾਰਦੇ ਨੇ, ਧਾੜੇ ਮਾਰਦੇ ਨੇ, ਡਾਕੇ ਮਾਰ ਜਾਂਦੇ ਨੇ, ਗੁਰਦੁਆਰੇ ਦੀਆਂ ਗੋਲਕਾਂ ਉਲਟੀਆਂ ਕਰਕੇ ਤੇ ਕਿਸੇ ਥਾਂ ਤੇ ਉਹਨਾਂ ਨੂੰ ਗੂੰਦ ਲਾ ਕੇ ਤੇ ਕਿਸੇ ਥਾਂ ਤੇ ਲੁੱਕ ਲਾ ਕੇ ਰੁਪਈਏ ਗੋਲਕਾਂ ਵਿੱਚ ਕੱਢਦੇ ਨੇ, ਉਹਨਾਂ ਗ੍ਰੰਥੀਆਂ ਦਾ ਕੀ ਕਰੇਗਾ ਤੂੰ? ਰੋਜ਼ ਹੀ ਇੱਕ ਗੱਲ ਕਰ ਦੇਣਾ, ਰੋਜ਼ ਹੀ ਕੋਈ ਵਿਸ਼ਾ ਤੇਰਾ ਹੁੰਦਾ ਹੈ। ਜਸਵੀਰ ਸਿਆਂ, ਇਹਨਾਂ ਗੱਲਾਂ ਦਾ ਜਵਾਬ ਦੇ ਨਾ। ਤੇ ਜੇ ਡਿਬੇਟ ਕਰਨੀ ਹੋਵੇ ਤਾਂ ਪਿਪਲੀ ਪਲਾਟ ਤੇਰੇ ਤੋਂ ਦੂਰ ਨਹੀਂ, 20 ਕਿਲੋਮੀਟਰ, ਜਦੋਂ ਮਰਜ਼ੀ ਆ ਕੇ ਡਿਬੇਟ ਕਰ, ਤੈਨੂੰ ਹਰ ਇੱਕ ਤੇਰੇ ਸਵਾਲ ਦਾ ਜਵਾਬ ਦਿਆਂਗਾ। ਇਸ ਕਰਕੇ ਇੰਨੀਆਂ ਬੇਨਤੀਆਂ, ਸਰਬੱਤ ਸੰਗਤਾਂ ਨੂੰ ਵੀ ਬੇਨਤੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਗ੍ਰੰਥੀ ਦਾ ਸਤਿਕਾਰ ਨਾ ਕਰੋ। ਮੈਂ ਕਹਿੰਦਾ ਜਿਹੜੇ ਪੜ੍ਹੇ ਲਿਖੇ ਗ੍ਰੰਥੀ ਨੇ, ਜਿਹੜੇ ਸਤਿਕਾਰਯੋਗ ਗ੍ਰੰਥੀ ਨੇ, ਜਿਨ੍ਹਾਂ ਨੇ ਕਥਾ ਵਿਖਿਆਨ ਸਿੱਖਿਆ ਹੋਇਆ, ਜਿਨ੍ਹਾਂ ਨੇ ਕੀਰਤਨ ਸਿੱਖਿਆ ਹੋਇਆ, ਜਿਨ੍ਹਾਂ ਨੂੰ ਜਿੱਥੇ ਜਾਂਦੇ ਨੇ ਤੇ ਜਿਹੋ ਜਿਹੀ ਸਭਾ ਵਿੱਚ ਬਹਿੰਦੇ ਨੇ, ਜਿਹੋ ਜਿਹੇ ਸਮਾਜ ਵਿੱਚ ਬਹਿੰਦੇ ਨੇ, ਜਿਹੋ ਜਿਹੀ ਥਾਂ ਤੇ ਬਹਿੰਦੇ ਨੇ, ਉਹੋ ਜਿਹੀ ਗੱਲ ਕਰਦੇ ਨੇ, ਉਹਨਾਂ ਦਾ ਮੈਂ ਧੰਨਵਾਦੀ ਹਾਂ, ਸਤਿਕਾਰ ਕਰਦਾ। ਪਰ ਜਿਹੜੇ ਅਨਪੜ੍ਹ ਗ੍ਰੰਥੀ ਨੇ, ਜਿਹੜੇ ਕਿ ਸਤਿਕਾਰ ਨਹੀਂ ਕਰਦੇ ਗੁਰੂ ਗ੍ਰੰਥ ਸਾਹਿਬ ਦਾ, ਕੇਵਲ ਇੱਕ ਉਹਨਾਂ ਨੇ ਮਖੌਟਾ ਪਾ ਕੇ ਸਿਰਫ ਪੈਸੇ ਬਣਾਉਣ ਦਾ ਢੰਗ ਹੀ ਬਣਾਇਆ ਹੋਇਆ, ਉਹਨਾਂ ਗ੍ਰੰਥੀਆਂ ਦੇ ਮੈਂ ਵਿਰੋਧ ਵਿੱਚ ਹਾਂ। ਉਹਨਾਂ ਗ੍ਰੰਥੀਆਂ ਦੇ ਮੈਂ ਪੱਖ ਵਿੱਚ ਨਹੀਂ, ਉਹਨਾਂ ਦੇ ਵਿਰੋਧ ਵਿੱਚ ਹਾਂ ਜਿਹੜੇ ਡਫਾਂਗ ਰਚੀ ਫਿਰਦੇ ਨੇ। ਸੋ ਜਿਸ ਵੀਰ ਨੂੰ ਵੀ ਇਹ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ, ਦਾਸ ਨੂੰ ਧੰਨਵਾਦੀ ਬਣਾਉਣਾ, ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ